ਇੱਕ ਨਿੱਕੀ ਜਿਹੀ ਘਟਨਾ ਵੀ ਇੱਕ ਬੱਚਾ ਆਪਣੀ ਮਾਂ ਦੇ ਨਾਲ ਲੜ ਕੇ ਤੇ ਉਹ ਘਰ ਤੋਂ ਚਲਾ ਗਿਆ। ਪਹਾੜੀ ਇਲਾਕੇ ਦੇ ਵਿੱਚ ਘਰ ਸੀ ਤੇ ਉਹ ਪਰਬਤ ਦੀ ਚੋਟੀ ਤੇ ਚਲਾ ਗਿਆ ਜਿੱਥੇ ਆਵਾਜ਼ ਗੂੰਜਦੀ ਹੈ। ਪਹਾੜਾਂ ਦੇ ਵਿੱਚ ਕਈ ਦਫਾ ਇੱਦਾਂ ਦੇ ਸਥਾਨ ਹੁੰਦੇ ਨੇ, ਇੱਦਾਂ ਦੇ ਸਪੋਟ ਹੁੰਦੇ ਨੇ ਵੀ ਉੱਥੇ ਬੰਦਾ ਬੋਲੇ, ਆਵਾਜ਼ ਗੂੰਜਦੀ ਹੈ ਤੇ ਵਾਪਸ ਆਉਂਦੀ ਹੈ। ਜੋ ਬੰਦਾ ਬੋਲਦਾ ਹੈ ਉਹੀ ਆਵਾਜ਼ ਉਹਨੂੰ ਵਾਪਸ ਸੁਣਾਈ ਦਿੰਦੀ ਹੈ। ਤੇ ਉਹ ਘਰੋਂ ਲੜ ਕੇ ਗਿਆ ਮਾਂ ਦੇ ਨਾਲ ਤੇ ਉੱਥੇ ਜਾ ਕਰਕੇ ਇਹਨੇ ਸ਼ਬਦ ਕਿਹਾ ਵੀ I hate you. ਉੱਚੀ ਆਵਾਜ਼ ਦੇ ਵਿੱਚ ਕਹਿੰਦਾ ਹੈ, ਬੱਚਾ ਸੀ। ਜਦੋਂ ਉਹਨੇ ਕਿਹਾ I hate you ਤੇ ਉਹੀ ਆਵਾਜ਼ ਉਹਦੇ ਕੰਨਾਂ ਦੇ ਵਿੱਚ ਵਾਪਸ ਪਈ। ਹੁਣ ਉਹ ਥੋੜ੍ਹਾ ਡਰ ਗਿਆ ਵੀ ਸ਼ਾਇਦ ਸ਼ਾਇਦ ਕੋਈ ਹੈ ਵੀ ਜਿਹੜਾ ਮੈਨੂੰ ਕਹਿ ਰਿਹਾ ਵੀ I hate you. ਫਿਰ ਉਹਨੇ ਦੁਬਾਰਾ ਇਹੀ ਸ਼ਬਦ ਰਿਪੀਟ ਕੀਤਾ, I hate you. ਫਿਰ ਉਹਨੂੰ ਦੁਬਾਰਾ ਆਵਾਜ਼ ਇਹੀ ਸੁਣਾਈ ਦਿੱਤੀ। ਉਹ ਹੋਰ ਪਰੇਸ਼ਾਨ ਹੋ ਗਿਆ, ਬੱਚਾ ਸੀ, ਸਮਝ ਨਹੀਂ ਸਕਿਆ ਵੀ ਇਹ ਪਹਾੜੀ ਇਲਾਕਾ ਹੈ, ਇੱਥੇ ਆਵਾਜ਼ ਬੰਦੇ ਨੂੰ ਆਪਣੀ ਵਾਪਸ ਸੁਣਾਈ ਦਿੰਦੀ ਹੈ। ਤੇ ਹੋਇਆ ਕੀ ਹੈ, ਉਹ ਹੋਰ ਡਰ ਗਿਆ। ਉਹਨੇ ਜਾਪਿਆ ਵੀ ਕੋਈ ਚੀਜ਼ ਹੈ ਜੋ ਵਾਪਸ ਮੈਨੂੰ ਇਹ ਗੱਲ ਕਹਿੰਦੀ ਪਈ ਹੈ। ਉਹ ਡਰ ਕੇ ਤੇ ਵਾਪਸ ਆ ਗਿਆ, ਘਰ ਪਹੁੰਚਿਆ ਤੇ ਜਦੋਂ ਘਰ ਪਹੁੰਚਿਆ ਮਾਂ ਨੂੰ ਕਹਿੰਦਾ ਵੀ ਉੱਥੇ ਪਹਾੜੀ ਤੇ ਕੋਈ ਚੀਜ਼ ਹੈ, ਕੋਈ ਬੰਦਾ ਹੈ, ਮੈਂ ਉਹਨੂੰ ਇਹ ਗੱਲ ਕਹੀ ਤੇ ਉਹਨੇ ਵੀ ਮੈਨੂੰ ਇਹ ਗੱਲ ਕਹੀ। ਹੁਣ ਮਾਂ ਸਿਆਣੀ ਸੀ, ਉਹਨੂੰ ਪਤਾ ਲੱਗ ਗਿਆ ਵੀ ਉੱਥੇ ਚੀਜ਼ ਕੋਈ ਨਹੀਂ ਹੈਗੀ, ਇਹਦਾ ਭਰਮ ਹੈ, ਉੱਥੇ ਆਵਾਜ਼ ਗੂੰਜਦੀ ਹੈ, ਏਕੋ ਹੈ, ਤਾਂ ਕਰਕੇ ਇਹਨੂੰ ਆਵਾਜ਼ ਸੁਣਾਈ ਦਿੰਦੀ ਸੀ। ਤੇ ਫਿਰ ਕੀ ਹੋਇਆ, ਤੇ ਮਾਂ ਨੇ ਕਿਹਾ ਵੀ ਉੱਥੇ ਜਾ ਕਰਕੇ ਹੁਣ ਕਹੀਂ I like you. ਉਹ ਵਾਪਸ ਗਿਆ ਉੱਥੇ, ਉਹਨੇ ਉੱਚੀ ਆਵਾਜ਼ ਦੇ ਵਿੱਚ ਇਹ ਕਿਹਾ I like you, ਉਹੀ ਆਵਾਜ਼ ਉਹਨੂੰ ਸੁਣਾਈ ਦਿੱਤੀ, ਉਹ ਖੁਸ਼ ਹੋ ਗਿਆ। ਫਿਰ ਉਹਨੇ ਉੱਚੀ ਸਾਰੀ ਕਿਹਾ, ਉਹੀ ਆਵਾਜ਼ ਸੁਣਾਈ ਦਿੱਤੀ ਤੇ ਉਹ ਖੁਸ਼ ਹੋ ਗਿਆ। So life is an echo. ਇਹ ਇੱਕ ਘਟਨਾ ਹੈ ਵੀ ਜੋ ਬੰਦਾ ਕਰਦਾ ਹੈ, ਜੋ ਬੰਦਾ ਬੀਜਦਾ ਹੈ, ਉਹੀ ਉਹਦੇ ਵੱਲ ਵਾਪਸ ਆਉਂਦਾ ਹੈ। ਇਹ ਜ਼ਿੰਦਗੀ ਦਾ ਇੱਕ ਅਸੂਲ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਪਾਪ ਕਰੇਗਾ ਪਾਪਾਂ ਦਾ ਫਲ ਤੇਰੇ ਵੱਲ ਆਏਗਾ, ਪੁੰਨ ਕਰੇਗਾ ਪੁੰਨ ਦਾ ਫਲ ਆਏਗਾ। ਅਨਕਾਈ ਰਾਤੜਿਆ ਵਾਟ ਦੁਹੇਲੀ ਰਾਮ, ਪਾਪ ਕਮਾਵੰਦਿਆਂ ਤੇਰਾ ਕੋਈ ਨਾ ਬੇਲੀ ਰਾਮ।